ਲੰਬੜਦਾਰ ਡਰਾਈਵਰ ਵੀ ਬਣ ਗਿਆ।
हम सब ਬਣ ਗਏ।
ਲੋ ਜੀ, 181.60 ਹੋ ਗਿਆ। ਉਹ ਵੀ 40.5 ਦੀ ਹੋਈ ਆ ਇੱਕ ਵਾਰੀ। ਹਾਂਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਲੱਗੇ ਆਂ ਟਰਾਲੀ ਭਰਨ, ਰਾਤ ਆਏ ਸੀ ਆਪਾਂ ਨੇ ਸਲਾਣੇ ਮਿੱਲ ਤੋਂ। ਤੇ ਹੁਣ ਕਰਨਾ ਅੱਗੇ ਲੋਡ। ਸਲਾਣਾ ਕਹਿੰਦਾ ਬੁੱਢੇ ਵਾਲੇ ਮਿੱਲ ਤੋਂ ਆਏ ਸੀ ਰਾਤ, ਹੁਣ ਦੁਬਾਰਾ ਬੁੱਢੇ ਵਾਲੇ ਦੀ ਟਰਾਲੀ ਦੁਬਾਰਾ ਭਰੀ ਜਾ ਰਹੀ ਆ। ਉਧਰ ਵੀ ਗੰਨਾ ਵੱਢਿਆ ਪਿਆ, ਇੱਕ ਟਰਾਲੀ, ਡੇਢ ਟਰਾਲੀ ਉੱਧਰ ਪਈ ਆ। ਆਹ ਟਰਾਲੀ ਵੀ ਹੋ ਜੂਗੀ। ਇੱਧਰੋਂ 430 ਭਰੀਆਂ ਬਚੀਆਂ ਪਈਆਂ ਸੀ ਇੱਧਰ। ਦੋ ਤਿੰਨ ਲਾਈਨਾਂ ਇੱਧਰ ਲੱਗ ਜਾਣਗੀਆਂ, ਕੁਛ ਉਹ ਚੋਂ ਆ ਜੂਗੀ। ਇੱਕ ਟਰਾਲੀ ਹੋਰ ਅੱਜ ਸ਼ਾਮ ਨੂੰ ਲੈ ਕੇ ਆਉਣੀ ਜਾ ਕੇ ਬੜੂੰਦੀ ਵਾਲਿਆਂ ਦੀ, ਉਹ ਕੱਲ੍ਹ ਨੂੰ ਸਲਾਣੇ ਦੀ ਭਰਨੀ ਆ। ਆ ਬੁੱਢੇ ਵਾਲੇ ਚਲੀ ਜਾਊ, ਸਲਾਣੇ ਚਲੀ ਜਾਊਗੀ। ਟਰੈਕਟਰ ਹੁਣ ਲੀਹ ਤਾਂ ਮੈਂ ਬਣਾਈ ਸੀ ਇੱਥੇ, ਫੇਰ ਬਹਿ ਗਈ ਲੀਹ। ਬਾਕੀ ਕੱਢਾਂਗੇ ਹੁਣ, ਦੇਖਦੇ ਆਂ। ਬਸ ਆਹੀ ਭਰ ਕੇ ਇਹਨੂੰ ਬਾਹਰ ਕੱਢ ਦੇਣੀ, ਤਾਂ ਫੇਰ ਬਹਿ ਗਈ, ਫੇਰ ਪੰਗਾ ਪੈ ਜੂ, ਕਿਉਂਕਿ ਚੂਹੇ ਦੀ ਖੱਡਾਂ ਬਹੁਤ ਨੇ ਇੱਥੇ, ਜਦੀ ਬਹਿੰਦੀ ਆ ਟਰਾਲੀ ਤਾਂ। ਲੀਹ ਦੇਖ ਲਓ, ਇੰਨਾ ਪੋਲ ਆ ਇਹਦਾ। ਲੰਬੜਦਾਰ ਡਰਾਈਵਰ ਵੀ ਬਣ ਗਿਆ।
हम सब ਬਣ ਗਏ।
ਇੰਨਾ ਟਰਾਲਾ, ਇੰਨੀ ਟਰਾਲੀ ਆਪਣੀ ਪੁਰਾਣੇ ਗੰਨੇ ਦੀ ਆ। ਜਿਹੜਾ ਨਵਾਂ ਵੱਢਿਆ ਹੋਇਆ ਉਹ ਤਾਂ ਭਰਿਆ ਵੀ ਨਹੀਂ। ਫਿਰ ਇਹਦਾ ਵਜ਼ਨ ਅੱਡ ਕਰਾਵਾਂਗੇ, ਕਿਉਂਕਿ ਇਹ ਦਿਹਾੜੀ ਤੇ ਵਢਵਾਇਆ ਹੋਇਆ ਆਪਣਾ। ਹੁਣ ਇਹਦਾ ਕੰਡਾ ਕਰਾ ਕੇ ਲਿਆਵਾਂਗੇ ਵੀ ਕੈ ਕੁਇੰਟਲ ਹੋਇਆ। ਬਾਕੀ ਇੱਕ ਗੇੜਾ ਹੋਰ ਆ, ਆਹ ਟਰਾਲੀ ਦਾ। ਆਹ ਪੈਰ ਦਬਦਾ ਹੀ ਜਾਂਦਾ ਇੱਥੇ, ਇੱਥੇ ਇੰਨਾ ਨਰਮ ਥਾਂ ਹੋਇਆ ਪਿਆ, ਕਿਉਂਕਿ ਇਹ 'ਚ ਪਲੇ ਪੈ ਗਈ, ਪਲੇ। ਆਪਾਂ ਨੇ ਰੋਟਾਵੇਟਰ ਨਾਲ ਵਾਹਤਾ ਨਾ, ਪੱਤੀ ਥੱਲੇ ਦਬ ਗਈ, ਉਹ ਪਲੇ ਪੈ ਗਈ, ਮਿੱਟੀ ਪੂਰੀ ਦਬ, ਠੋਸ ਨਹੀਂ ਹੋਈ। ਮੈਂ ਕਿੰਨੀ ਵਾਰ ਟਰਾਲੀ ਲੰਘ ਗਈ।
ਉਹ ਗੰਨਾ ਹੁਣ ਵੱਢਣ ਲੱਗੇ ਨੇ ਦੋ ਬੰਦੇ, ਵੱਢ ਵੱਢ ਰੱਖੀ ਜਾਂਦੇ ਨੇ। ਉਹ 'ਚ ਦੋ ਟਰਾਲੀਆਂ ਹੋ ਜਾਣਗੀਆਂ, ਦੋ ਨਹੀਂ ਤਾਂ ਡੇਢ ਤਾਂ ਪੱਕੀ ਆ। ਫਿਰ ਕੁਛ ਆਪਾਂ ਨੇ ਉਹਦੇ ਵਾਸਤੇ ਵੀ ਰੱਖਣੀ ਆ, ਘਲਾੜੇ ਵਾਸਤੇ, ਗੁੜ ਪੀੜਨ ਵਾਸਤੇ। ਗੁੜ ਵੀ ਪੀੜਨਾ ਹੁੰਦਾ, ਸ਼ੱਕਰ ਗੁੜ ਬਣਵਾ ਲੈਣਾ। ਬਾਕੀ ਉਹ 'ਚ ਕੁਛ ਹੋਰ ਰੱਖਣਾ, ਕੁਛ ਇਹ 'ਚ ਪੈ ਜਾਣਾ। ਆਹ ਟਰਾਲੀ, ਕੱਲ੍ਹ ਨੂੰ ਇੱਕ ਟਰਾਲੀ ਹੋਰ ਭਰ ਦੇਣੀ ਆ। ਉਹ ਵੀ ਆਹੀ ਭਾਰੀਆਂ ਰਹਿ ਗਈਆਂ 50 ਕੁ, ਉਹ ਬਸ ਫੁੱਲ ਆ। ਉਦੋਂ ਬਾਅਦ ਦੂਜੇ ਗੰਨੇ ਦੀ ਲਦਾਈ ਹੋ ਗਈ। ਇੰਨੇ ਕੁ ਭਰੀਆਂ ਰਹਿ ਗਈਆਂ, ਇੰਨੇ ਕੁ ਥਾਂ ਵਾਲੀਆਂ, ਬਾਕੀ ਸਭ ਲੱਦੀ ਗਈ। ਹੁਣ ਜੇ ਲੰਬੜਦਾਰ ਟਰੈਕਟਰ ਉਹ ਹੋ ਗਿਆ ਨਾ, ਤੇ ਵੱਟ ਦੇ ਵਿੱਚ ਖੜਾਇਆ, ਕਿੱਥੋਂ ਕਢਾਉਣਾ ਜੇ ਟਰੈਕਟਰ ਫਸ ਗਿਆ ਹੁਣ। ਠੀਕ ਹੈ, ਲੰਬੜਦਾਰ ਦੀ ਡਰਾਈਵਰੀ ਆ ਇਹ। ਆਹੋ। ਸਾਡੇ ਕਿਹੜਾ ਦਾ ਇਹ ਵੀ ਪਰ ਹੈਗਾ ਭੂਮੀ ਪੁੱਤਰ ਆ, ਐ ਕਿਵੇਂ ਭੂਮੀ ਨਹੀਂ ਜਕੜ ਸਕਦਾ। ਭੂਮੀ ਪੁੱਤਰ। ਲੰਬੜਦਾਰ ਨੇ ਖੜਾਈ ਉਹ ਵੱਟ ਤੇ ਜਾ ਕੇ। ਉੱਥੇ ਫਿਰ ਉਹਨੇ ਦੂਰ ਨੂੰ ਕਰਕੇ ਬੈਕ ਮਾਰਿਆ, ਫਿਰ ਦੂਰ ਖੜਾਇਆ। ਬਾਬੇ ਦੀ ਕਿਰਪਾ ਨਾਲ ਠੀਕ ਹੈ, ਲਦਾਈ ਉਹ ਵੀ ਟਰੈਕਟਰ ਨਹੀਂ ਹੋਇਆ, ਤਾਂ ਜੇ ਹੁੰਦਾ ਗ੍ਰਿੰਦਰ ਉਹਨੇ ਭਗਾ ਦੇਣਾ ਸੀ। ਪਰ ਚੰਗੀ ਆ, ਚੰਗੀ ਭਲੀ ਲੀਹ ਬਣਾਈ ਕਿੱਥੇ ਹੋ ਗਿਆ ਟਰੈਕਟਰ। ਆਪਾਂ ਸਲਿੱਪ ਹੀ ਨਹੀਂ ਮਾਰਦੇ, ਤਾਂ ਸਲਿੱਪ ਮਾਰ ਕੇ ਬਸ ਫੇਰ ਬਹਿ ਜਾਂਦੀ ਹੈ ਟਰਾਲੀ, ਬਸ ਉੱਪਰ ਦੀ ਉੱਪਰ ਦੀ ਟਰਾਲੀ ਮਾਰ ਜਾਂਦੀ ਹੈ। ਉੱਪਰ ਉੱਪਰ ਲੱਗੀ ਜਾਂਦੀ ਹੈ। ਫਿਰ ਉਹ ਤੋੜਨੀ ਹੋ ਗਈ ਹੁੰਦੀ ਮੇਰਾ ਵਿੱਚ ਵੜ ਗਿਆ, ਫਿਰ ਉਦੋਂ ਜ਼ਰੂਰ ਧੱਸ ਗਿਆ ਜੀ ਇੱਥੇ, ਪਰ ਉਹ ਵੀ ਖਾਸਾ ਤੋੜ ਲਿਆ ਸੀ। ਜਿਵੇਂ ਉਹਨੇ ਜਿੱਥੇ ਉਹਨੇ ਧਸਾਇਆ, ਉੱਥੇ ਤਾਂ ਮੈਂ 10-20 ਫੁੱਟ ਗਾਹਾਂ ਕੱਢ ਲਿਆ ਹੋਊਗਾ। ਉਹ ਆ ਕੇ ਜਿੱਥੇ ਟਰੈਕਟਰ ਦੁਬਾਰਾ ਲੀਹ ਸੀਗੀ, ਉੱਥੇ ਬਹਿ ਗਿਆ। ਉੱਥੇ ਫਿਰ ਹੀ ਸਾਡਾ ਵੀ ਟਰੈਕਟਰ ਦਾ ਵੀ ਥੱਲੇ ਬਹਿ ਗਿਆ। ਟਰਾਲੀ ਦਾ ਥੱਲੇ ਹੀ ਟਰਾਲਾ ਨਹੀਂ ਉੱਠ ਸਿੱਧੀ ਡਬਲ ਹੋ ਗਈ। ਟਰਾਲੀ ਨੇ ਘਰ ਵੀ ਖਾਲੀ ਸਿੱਟੀ ਸੀ 200 ਰੁਪਇਆ ਪਲਾ ਤਾ। 100 ਕੁਆਂਟਲ ਤੋਂ ਉੱਤੇ ਹੋਊਗਾ। ਉਹ ਕਹਿੰਦੇ ਜੀ ਹਜੇ ਵੀ ਅਸੀਂ 25 ਕੁਆਂਟਲ ਦੇ ਹਿਸਾਬ ਨਾਲ ਵੀ 25 ਕੁਆਂਟਲ ਵਧੀਆ, 25 ਘਰੋਂ ਵਧੀਆ। ਜੇ ਸਾਨੂੰ ਘਾਟਾ ਪੈਂਦਾ, ਉਹ ਤਾਂ ਤੁਹਾਨੂੰ ਫਾਇਦਾ ਹੋਊਗਾ। ਅਸੀਂ ਦਿਹਾੜੀ ਦਿੱਤੀ ਹੈ, ਚੰਗੀ ਦਿਹਾੜੀ ਦਿੱਤਾ ਹੋਈ ਹੈ, ਟਰਾਲੀ ਦਾ ਵੀ ਘੱਟ ਉਹਦਾ ਘੱਟ ਨੇ ਵੀ ਲੱਖ ਰੁਪਏ ਮਾਰਦੇ ਨੇ, ਕਹਿੰਦਾ ਅਸੀਂ ਦਿਹਾੜੀ ਕੇ ਕੱਢਿਆ ਹੋਇਆ ਇਹਦਾ, ਸਾਨੂੰ ਇਹ 'ਚ ਵੀ ਹੋਊਗਾ। ਇਹ ਮਿੱਤਰਾ ਭਰਨਾ ਤਾਂ ਪੈਣਾ ਹੀ ਆ, ਬਹੁਤ ਕੁਝ ਕਰਦੇ ਨੇ ਬਾਈ। ਸਾਰਾ ਕੁਝ ਤਾਂ ਮੰਨਣ ਲੱਗ ਗਏ ਫਿਰ ਤਾਂ ਸਰ ਗਿਆ। ਸਾਰਾ ਕੁਝ ਇਹਨਾਂ ਦਾ ਵੀ ਮੰਨਣ ਲੱਗ ਗਏ, ਫਿਰ ਵੀ ਸਰ ਗਿਆ। ਆਪਾਂ ਨੂੰ ਯਾਰ ਕੀ ਹੋਊਗਾ। ਕਣਕ ਨੂੰ ਚੱਲਦਾ ਪਾਣੀ। ਗੁੱਲੀ ਡੰਡਾ ਯਾਰ ਪਤਾ ਨਹੀਂ ਕਿੱਥੋਂ ਨਿਕਲਿਆ ਹੈਗਾ ਥੋੜਾ ਥੋੜਾ ਹੁਣ ਵਿੱਚ ਇਹਦੇ। ਇਹਦੇ ਨਾਲ ਬੀਜੀ ਵੀ ਆਪਣੇ ਨਿਰੀ ਪਰਾਲੀ 'ਚ ਸੀ। ਇੱਧਰ ਨਹੀਂ ਹੈਗਾ, ਉਹ 'ਚ ਹੈਗਾ ਥੋੜਾ ਕਿਤੇ।
ਉਹ ਆਉਂਦਾ ਸੁਖਵਿੰਦਰ ਭਾਈ ਸਾਹਿਬ, ਕਹਿੰਦੇ ਟਰਾਲੀ ਪਾਸੇ ਕਰੋ, ਇੱਥੋਂ ਲੈ ਕੇ ਜਾਓ ਟਰਾਲੀ। ਉਹ ਦੱਸ ਬਾਈ ਜੀ ਮੋਟਰ ਉਹ ਉੱਥੋਂ ਮੁੜਨੀ ਆ ਜਾ ਕੇ। ਹੁਣ ਇਹ ਖੱਤੇ 'ਚ ਤੈਨੂੰ ਲਾਉਣ ਨਹੀਂ ਲੱਗੇ। ਰੂੜੀ ਵੀ ਭਰੀ ਆ, ਦੱਸ ਇੱਥੋਂ ਦੀ ਕੱਢ ਕੇ ਲੈ ਜਾ। ਆ ਵੀ ਟਰੈਕਟਰ ਕੱਢ ਕੇ ਲਿਆਉਣੇ ਆ, 20 ਕੁਆਂਟਲ ਵਜਨ ਨਹੀਂ ਹੈਗਾ ਰੂੜੀ ਦਾ। ਕਹਿੰਦਾ ਨਾ ਨਾ ਵੀ ਟਰੈਕਟਰ ਉਹ ਉੱਥੇ ਲੈ ਕੇ ਜਾਓ, ਕਹਿੰਦਾ ਜੋਗੀ ਵੀਰ ਕੋਲ, ਉੱਥੋਂ ਪਾਸ ਦਿਓ ਮੈਨੂੰ। ਫਿਰ ਉੱਥੋਂ ਦੁਬਾਰਾ ਅਸੀਂ ਮੋੜ ਕੇ ਲਿਆਉਂਦੇ। ਆ ਗਿਆ ਬਾਈ ਜੀ। ਲਓ ਜੀ, ਕੰਡਾ ਕਰਾ ਕੇ ਲਿਆਈ ਇੰਨੇ ਕੁ ਦਾ। ਦੂਜਾ ਗੰਨਾ ਜਿਹੜਾ ਆਪਣਾ ਦਿਹਾੜੀ ਤੇ ਵਢਵਾਇਆ ਹੋਇਆ, ਉੱਧਰ ਠੇਕੇ ਵਾਲਾ, ਇਹਦਾ ਕੰਡਾ ਕਰਾ ਲਿਆਈਏ ਭੱਜ ਕੇ। ਯਕੀਨ ਜਕੂਨ ਤਾਂ ਇਹਨਾਂ ਨੂੰ ਹੈ ਹੀ ਨਹੀਂ, ਕਹਿੰਦੇ ਪਰਚੀ ਕਰਾ ਕੇ ਲਿਆਓ। ਮੈਂ ਕਿਹਾ ਉਹ ਤਾਂ ਲੈ ਕੇ ਹੀ ਆਵਾਂਗੇ। ਪਹਿਲਾਂ ਕਹਿੰਦੇ ਨਾਲ ਜਾਣਾ, ਫਿਰ ਕਹਿੰਦੇ ਚੱਲ ਪਰਚੀ ਕਰਾ ਲਿਓ ਆਪੇ। ਕਹਿੰਦਾ 100 ਕੁਆਂਟਲ ਦਿੱਤੇ ਹੋਏ ਇਹਨੂੰ, ਕਹਿੰਦਾ 25 ਕੁਆਂਟਲ ਮੰਨ ਲਓ। ਕਹਿੰਦਾ ਵੀ ਤੁਸੀਂ 25 ਕੁਆਂਟਲ ਹੋਊ। ਮੈਂ ਕਿਹਾ ਜਿਹੜਾ ਮਗਰ 70 80 ਬਚ ਗਿਆ ਉਹਦਾ ਕੀ ਕਰਾਂਗੇ ਅਸੀਂ? ਉਹ ਸਾਡੇ ਸਿਰ ਪੈ ਜੂ। 70 80, 60 ਰੁਪਏ, 60 70 ਕੁਆਂਟਲ ਲਾ ਲਓ ਤੁਸੀਂ। 1500 2000 ਦਾ ਤਾਂ ਹੋਊਗਾ ਹੀ। ਕਿੱਥੇ ਲੈ ਕੇ ਜਾਵਾਂਗੇ ਇਹਨੂੰ? ਵੱਧ ਹੀ ਹੋਊਗਾ, 3-4 ਹਜ਼ਾਰ ਦਾ ਹੋਊ। ਲੋ ਜੀ, 181.60 ਹੋ ਗਿਆ। 61 ਕੁਆਂਟਲ ਦਾ ਟਰੈਕਟਰ ਹੋ ਗਿਆ, 61 500 ਦਾ ਬੰਦ, 120 ਕੁਆਂਟਲ, 120 ਕੁਆਂਟਲ ਉਹਨਾਂ ਦਾ ਕੱਟਿਆ ਜੀ। 80 ਕੁਆਂਟਲ ਦੇ ਪੈਸੇ ਦਿੱਤੇ ਜਾਣਗੇ ਜਿੰਨਾ ਹੁਣ ਵਜਨ ਹੋ। ਮੈਂ ਵੀ ਖੋਲਦੀ ਹੈ ਜਰਸੇ ਤੁਰ ਪਏ ਉੱਥੋਂ। ਉਹ ਆਉਂਦਾ। ਉਹ ਗੰਨਾ ਤਾਂ ਘੱਟ ਹੀ ਆਊ ਇਹ ਚ, ਕਿਉਂਕਿ ਉਹਦਾ ਵਜਨ ਇਹਦੇ ਨਾਲੋਂ ਦੁੱਗਣਾ ਭਾਰਾ ਉਹ। ਜੇ ਦੋ ਭਰੀ ਇੱਕ ਬਰਾਬਰ ਨਾ, ਕੱਲੀ ਇੱਕ ਭਰੀ ਆ।
ਲੈ ਵੀ ਆ ਗਿਆ ਉਰੇ। ਜੇ ਦੂਜੇ ਗੰਨੇ ਦੀ 500 ਭਰੀ ਲੱਗਦੀ ਏ, 700, 600, 700 ਭਰੀ ਲੱਗਦੀ ਆ, ਤਾਂ ਇਹਦੀ 500 ਭਰੀ ਲੱਗੂਗੀ 200 ਕੁਇੰਟਲ। ਉਹ ਵੀ 40.5 ਦੀ ਹੋਈ ਆ ਇੱਕ ਭਰੀ। ਐਵਰੇਜ ਮੰਨ ਕੇ ਚੱਲੇ ਜੀ ਆਪਾਂ, 40 ਕਿਲੋ ਦੀ ਤਾਂ ਹੋਊਗੀ। ਇੱਧਰ ਧੋਨੀ ਹੁਣੀ ਆਏ ਨੇ ਭਾਈ ਦੁਪਹਿਰੇ 3 ਵਜੇ ਖੇਡਣ। ਬਸ ਦੋ ਗੇੜੇ ਲੱਗਣਗੇ ਹੋਰ, ਫੁੱਲ ਫੁੱਲ ਹੋ ਜੂ ਟਰਾਲੀ। ਅਜੇ ਤਾਂ ਬਾਹਲੀ ਉੱਚੀ ਵੀ ਨਹੀਂ ਜਾਣੀ, 200 ਕੁਆਂਟਲ ਹੀ ਹੋ ਜਾਣਾ ਇਹਦਾ। 120 ਤਾਂ ਪਹਿਲਾਂ ਹੀ ਆ, 30 ਕੁਆਂਟਲ ਇੱਕ ਗੇੜੇ ਚ ਆਇਆ ਉਹਦਾ, ਦੂਜੀ ਟਰਾਲੀ ਦਾ। ਦੋ ਗੇੜੇ ਆਉਣਗੇ, 60 ਕੁਆਂਟਲ ਪਾਉਣਾ ਹੋਰ, 120 ਹੋ ਜੂ। ਇੱਕ ਗੇੜਾ ਤਾਂ ਪਹਿਲਾਂ ਲੱਗ ਚੁੱਕਿਆ। ਕਿਆ ਗੇੜਾਂ ਚ ਕੰਪਲੀਟ ਹੋ ਜੂ? ਇੱਕ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਚ ਹੀ ਪੂਰਾ ਹੋ ਜਾਊਗਾ 200 ਕੁਆਂਟਲ। ਅੱਗੇ 12, 13 ਚ ਹੁੰਦਾ, ਇੰਨਾ ਫਰਕ ਪੈਣਾ। ਲਓ ਜੀ, ਦੂਜੀ ਟਰਾਲੀ ਆ ਗਈ। ਲਓ, ਇੱਕ ਪਾਲ ਹੋਰ ਲੱਗੂ ਦੁਬਾਰਾ, ਗੰਨਾ ਪੂਰਾ ਹੋ ਜੂ 200 ਕੁਆਂਟਲ ਦਾ। ਇੱਕ ਪਾਲ ਹੋਰ ਲੱਗਣੀ। ਇਹਦੀ ਲਦਾਈ ਬਾਹਲੀ ਸਿਰਾ ਹੁੰਦੀ ਆ ਬਾਈ ਆਹ ਗੰਨੇ ਦੀ। ਇਹਦਾ ਸੈੱਟ ਵੀ ਹੋ ਜਾਂਦਾ ਠੋਕੇ ਦਾ, ਉਹ ਟੇਢਾ ਵਿੰਗਾ, ਉਹ ਸੈੱਟ ਨਹੀਂ ਹੁੰਦਾ, ਇਹ ਸੈੱਟ ਹੋ ਜਾਂਦਾ। ਆਹ ਗੰਨੇ ਦਾ ਬਣਦਾ ਬੈੱਡ, ਇਹਦਾ ਬੈੱਡ ਬਣਦਾ ਉਹਦੇ ਉੱਤੇ। ਉਹਦੇ ਤਿੰਨ ਭਰੀ ਆਏ ਨੇ, ਦੋ ਹੀ ਨੇ। ਦੂਜੀ ਉਹ ਤੱਕ ਜਾਂਦੀ ਆ, ਫਿਰ ਉੱਤੋਂ ਵੱਢ ਦਿੰਦੇ ਨੇ ਇਹਨੂੰ, ਇੱਥੋਂ ਵੱਢ ਦੇਣਗੇ। ਇਹ ਪੂਰਾ ਵਧੀਆ ਲੱਦਿਆ ਜਾਂਦਾ। ਉਹ ਕੱਢ ਕਮਾਲ ਵੇ ਦਾ ਚੱਕਰ ਕੁੜੇ। ਇਹ ਹੈਗਾ ਤਾਂ ਨਾਰਮਲ ਹੀ ਗੰਨਾ, ਪਰ ਐਂ ਮਿੱਠਾ ਵਾ ਉਹ। 15-023 ਨਾਲੋਂ ਵੀ ਵੱਧ ਮਿੱਠਾ ਹੈ। ਹੁਣ ਦਾਬ ਲਗਾਉਂਦੇ ਹੋ? 15-023 ਨਾਲੋਂ ਵੀ ਮਿੱਠਾ ਹੈ ਗੰਨਾ, ਇੰਨਾ ਰਸਾ ਚ। ਇਹ 14-01, ਉਹ 15-023 1, ਉਹ 15-023 ਆ। ਲੋ ਜੀ, ਗੇੜਾ ਭਰਨ ਆ ਗਏ ਆਪਾਂ ਦੁਬਾਰਾ ਖੇਤ। ਦੇਖੋ ਇਹ ਗੰਨੇ ਤੇ ਉਹ ਗੰਨੇ 'ਚ ਫਰਕ ਆ।
ਤੇ ਬਸ ਚੱਲੇ ਆ, ਫੁੱਲ ਭਰਨ ਵਾਲੀ ਟਰਾਲੀ। ਆਹੀ ਇੱਕ ਗੇੜਾ ਲਾਉਣਾ ਬਸ, ਇਹਦੇ ਨਾਲ ਦੋ ਪਾਲਾਂ ਲੱਗ ਜਾਣਗੀਆਂ, ਦੋ, ਇੱਕ ਦਾਬ ਲੱਗ ਜੂਗੀ, ਇੱਕ ਲੱਗ ਜੂ, ਪੂਰੀ ਪਾਲ ਹੋ ਜੂਗੀ। ਤੇ ਬਾਕੀ ਚੱਲਦੇ ਆ। ਪਹਿਲਾਂ ਤਾਂ ਆਪਣਾ ਸਰਵੇਅਰ ਕਹਿੰਦਾ ਸੀ ਵੀ ਅੱਜ ਦੀ ਪਰਚੀ ਹੈਗੀ 17 ਤਰੀਕ ਦੀ ਤੁਹਾਡੀ। ਅੱਜ ਮੈਂ ਫੋਨ ਲਾਇਆ, ਕਹਿੰਦੇ ਕੱਲ੍ਹ ਨੂੰ ਆਇਓ ਭਾਈ, ਅੱਜ ਤੁਹਾਡੀ ਕੋਈ ਪਰਚੀ ਨਹੀਂ ਹੈਗੀ, ਕੱਲ੍ਹ ਨੂੰ। ਕਹਿੰਦਾ ਪਰਚੀ ਸਪਲਾਈ ਨਿਕਲੀ ਨਹੀਂ, ਮਿੱਲ ਖੜ੍ਹ ਗਈ ਯਾਰ, ਉਹਦੀ ਵੀ ਕੋਈ ਗਲਤੀ ਨਹੀਂ, ਮਿੱਲ ਖੜ੍ਹ ਗਈ, 12-13 ਘੰਟੇ ਯਾਰਡ ਹੋ ਗਏ ਫੁੱਲ। ਫੁੱਲ ਹੋਣ ਕਰਕੇ ਜਿਹੜਾ ਹੁਣ ਮਗਰਲਾ ਮਾਲ ਆ ਪਹਿਲਾਂ ਉਹ ਨਿਕਲ ਜਾਵੇ, ਉਹ ਕਹਿੰਦਾ ਤਾਜ਼ਾ ਹੀ ਆਵੇ ਚੀਜ਼ ਉੱਧਰੋਂ। ਹੁਣ ਇੱਧਰ ਜਿਹੜਾ ਵੱਢਿਆ ਪਿਆ ਉਹ ਖੇਤ 'ਚ ਸੁੱਕੀ ਜਾਂਦਾ। ਤਾਂ ਜਿਹੜਾ ਸੁੱਕਣ ਵਾਲਾ ਸੀ ਆਪਣਾ ਉਹ ਤਾਂ ਚੱਕਿਆ ਗਿਆ, ਹੁਣ ਤਾਂ ਲਵੇਰਾ ਹੀ ਆ, ਲਵੇਰਾ ਨਹੀਂ ਇੰਨਾ ਛੇਤੀ ਸੁੱਕਦਾ ਹੁੰਦਾ, ਜਿਹੜਾ ਮੂਢਾ ਹੁੰਦਾ ਉਹ ਸੁੱਕਣ ਲੱਗ ਜਾਂਦਾ ਛੇਤੀ, ਉਹ ਰੰਗ ਵਟਾ ਜਾਂਦਾ ਛੇਤੀ। ਉੱਠ ਉੱਠ ਡਿੱਗਦਾ, ਉੱਠ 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 ਉੱਠ। ਬੰਦਾ ਪਹੁੰਚ ਗਿਆ ਬਈ ਅੱਜ, ਇੱਕ ਲਾਸਟ ਦੂਜੀ ਟਰਾਲੀ ਆ, ਹੁਣ ਅੱਜ ਪਹੁੰਚਿਆ ਬੰਦਾ। ਇਹ ਕਹਿੰਦਾ ਮੈਨੂੰ ਕੋਈ ਕੰਮ ਦੱਸੋ। ਹੁਣ ਤਾਂ ਕੰਮ ਹੋ ਗਿਆ, ਜਿਹੜੀ ਭਰਨ ਵਾਲੀ ਟਰਾਲੀ ਉਹ ਭਰਤੀ, ਦੂਜੀ ਟਰੈਕਟਰ ਕੱਢ ਕੇ ਭੇਜਤਾ ਵੀ ਦੂਜੀ ਟਰਾਲੀ ਲੈ ਆ ਜਾ ਕੇ। ਆਹ ਅੱਜ ਆ ਕੇ ਪਹੁੰਚਿਆ, ਦੇਖ ਲਓ ਬਾਈ ਜੀ ਹੁਣੀ। ਇਹਦਾ ਮੁਰਗੀ ਖੜੀ ਆ, ਮੁਰਗੀ ਖੜੀ ਆ।
ਉਹ ਸਾਰੇ ਹੀ ਰੱਖ ਲੈਣਾ ਉਹਨਾਂ ਨੇ।
ਟੱਟੀ ਦਾ ਜ਼ੋਰ ਪੈ ਗਿਆ ਗੁਰਿੰਦਰ ਨੂੰ, ਕਹਿੰਦਾ ਕੱਟ ਲਿਆ ਯਾਰ।
ਓਏ ਕੋਹਲੀ ਰਖਵਾ ਲਾ ਹੁਣ ਗੰਨਾ। ਉਹਨੂੰ ਫੋਨ ਲਾ, ਚੀਮੇ ਨੂੰ ਫੋਨ ਲਾ।
ਫੋਨ ਨਹੀਂ ਮੇਰੇ ਲਵੇ।
ਸੱਚੀ।
ਇੱਕ ਮਿੰਟ ਕਹਾ ਕਰ ਲਈਏ, ਮੈਂ ਕਿਹਾ ਟਰਾਲੀ ਖੜੀ ਆ।
ਉਹ ਲੈ ਕੱਟ, ਓਏ ਇੱਧਰ ਉੱਚੀ ਨਹੀਂ ਕੀ ਐ, ਉੱਚੇ ਨੀਵੇਂ ਥਾਵੇਂ ਖੜੀ ਆ।
ਉੱਚੇ ਨੀਵੇਂ ਥਾਂ ਖੜੀ ਟਰਾਲੀ। ਉਹ ਆਹ ਤਾਂ ਲਾ ਦੋ ਯਾਰ। ਚੱਕ ਵੀ ਆ। ਉਹ ਵੀ ਟਰਾਲੀ ਕੱਢਤੀ ਆ ਪੰਪ ਤੇ।